ਕਿੰਨਾ ਖਤਰਨਾਕ ਸੀ sajjan thug ਅਤੇ ਉਸ ਦਾ ਗਿਰੋਹ? ਕਿੰਨਾ ਪੁਰਾਣਾ ਇਤਿਹਾਸ ਹੈ ਇਹਨਾਂ ਠੱਗਾਂ ਦਾ? ਦੁਨੀਆ ਦਾ ਸਭ ਤੋਂ ਵੱਡਾ ਸੀਰੀਅਲ ਕਿਲਰ, ਕੀ ਨਾਂ ਹੈ ਉਸ ਠੱਗ ਦਾ ਜਿਸ ਦਾ ਨਾਮ ਗਿਨੀਸ ਵਰਲਡ ਰਿਕਾਰਡ ਦੇ ਵਿੱਚ ਦਰਜ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। sajjan thug, ਉਹ ਠੱਗ ਜਿਸ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬਾਣੀ ਦਾ ਇੱਕ ਸ਼ਬਦ ਸੁਣਿਆ ਅਤੇ ਉਹ ਸੱਚੀ ਦਾ ਸੱਜਣ ਬਣ ਗਿਆ। ਪਰ ਜਦੋਂ ਵੀ sajjan thug ਵਾਲੀ ਸਾਖੀ ਅਸੀਂ ਸੁਣਦੇ ਹਾਂ, ਠੱਗ ਸ਼ਬਦ ਨੂੰ ਸੁਣ ਕੇ ਸਾਡੇ ਮਨ ਦੇ ਵਿੱਚ ਖਿਆਲ ਆਉਂਦਾ ਹੈ ਇੱਕ ਆਮ ਜੇਬ ਕਤਰਾ ਜਾਂ ਇੱਕ ਚਲਾਕ ਚੋਰ, ਵੱਧ ਤੋਂ ਵੱਧ ਉਹ ਸੱਜਣ ਜਿਸ ਨੇ ਇੱਕ ਕਮਰੇ ਦੇ ਵਿੱਚ ਮੰਦਰ ਤੇ ਹੋ ਸਕਦਾ ਇੱਕ ਕਮਰੇ ਦੇ ਵਿੱਚ ਮਸਜਿਦ ਬਣਾਈ ਹੋਵੇ ਅਤੇ ਨਾਲ ਉਸ ਦੇ ਦੋ ਚੇਲੇ ਬਾਲਕੇ ਹੋਣਗੇ। ਇਸ ਸਾਰੀ ਸਾਖੀ ਨੂੰ ਸੁਣ ਕੇ ਅਸੀਂ ਅੰਦਾਜ਼ਾ ਲਗਾ ਦਿੰਦੇ ਹਾਂ। ਪਰ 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 sajjan thug ਕਿੰਨਾ ਖਤਰਨਾਕ ਸੀ ਅਤੇ ਉਹ ਕਿੰਨਾ ਖੂੰਖਾਰ ਸੀ, ਇਸ ਗੱਲ ਦਾ ਜੇਕਰ ਪਤਾ ਲਗਾਉਣਾ ਹੋਵੇ ਤਾਂ ਫਿਰ ਸਾਨੂੰ ਉਸ ਦੇ ਪਿੱਛੇ ਖੜੀ ਠੱਗ ਪ੍ਰਣਾਲੀ ਬਾਰੇ ਜਾਣਕਾਰੀ ਹਾਸਲ ਕਰਨੀ ਪਵੇਗੀ। ਜਦੋਂ ਅਸੀਂ ਠੱਗ ਪ੍ਰਣਾਲੀ ਦਾ ਪਿਛੋਕੜ ਦੇਖਦੇ ਹਾਂ ਤੇ ਸਾਨੂੰ ਪੁਰਾਤਨ ਸਰੋਤ ਸੱਤਵੀਂ ਸਦੀ ਤੱਕ ਲੈ ਜਾਂਦੇ ਹਨ। ਇਸ ਦੇ ਵਿੱਚ ਗ੍ਰੀਸ ਦਾ ਇੱਕ ਉੱਘਾ ਵਿਦਵਾਨ ਲਿਖਾਰੀ ਹੈਰੋਡੋਟਸ ਦੀ ਲੇਖਣੀ ਮਿਲਦੀ ਹੈ ਅਤੇ ਹਿੰਦੁਸਤਾਨ ਦੇ ਵਿੱਚ ਲਗਭਗ ਤੇਰਾਂ ਸੌ ਈਸਵੀ ਦੇ ਲਾਗੇ ਛਾਗੇ ਫਿਰੋਜ਼ ਸ਼ਾਹ ਦੇ ਲਿਖਾਰੀ ਜ਼ਿਆਉਦੀਨ ਬਰਨੀ ਨੇ ਵੀ ਆਪਣੇ ਹਵਾਲਿਆਂ ਦੇ ਵਿੱਚ, ਪੁਸਤਕਾਂ ਦੇ ਵਿੱਚ ਠੱਗਾਂ ਦਾ ਵਰਣਨ ਕੀਤਾ ਹੋਇਆ ਹੈ। ਇਸ ਦੇ ਨਾਲ ਹੀ ਇੱਕ ਫਰਾਂਸੀਸੀ ਯਾਤਰੀ ਥੇਵਨੌਟ, ਉਸਨੇ ਵੀ ਆਪਣੇ ਸਫ਼ਰਨਾਮੇ ਦੇ ਵਿੱਚ ਇਹਨਾਂ ਠੱਗਾਂ ਦਾ ਜ਼ਿਕਰ ਕਰਦਿਆਂ ਹੋਇਆਂ ਇਹ ਲਿਖਿਆ ਹੈ ਕਿ ਜਦੋਂ ਵੀ ਮੈਂ ਹਿੰਦੁਸਤਾਨ ਦੇ ਸਫ਼ਰ ਵੱਲ ਰੁਖ ਕੀਤਾ, ਉਸ ਵੇਲੇ ਮੈਨੂੰ ਇੱਕ ਹੀ ਪਰੇਸ਼ਾਨੀ ਸੀ ਜਿਸ ਦਾ ਅੰਦਾਜ਼ਾ ਮੈਂ ਲਗਾ ਲਿਆ ਸੀ। ਹਿੰਦੁਸਤਾਨ ਦੇ ਵਿੱਚ ਸਫ਼ਰ ਕਰਦਿਆਂ ਹੋਇਆਂ, ਜੰਗਲਾਂ ਪਹਾੜਾਂ ਦੇ ਵਿੱਚ ਜਾਂਦਿਆਂ ਹੋਇਆਂ ਸ਼ੇਰ, ਚੀਤੇ, ਭਾਲੂ ਦੇ ਮਿਲਣ ਤੋਂ ਹੋ ਸਕਦਾ ਤੁਸੀਂ ਬਚ ਜਾਓ, ਪਰ ਇਹਨਾਂ ਠੱਗਾਂ ਦੇ ਮਿਲਣ ਤੇ ਬਚਣ ਦਾ ਕੋਈ ਚਾਂਸ ਨਹੀਂ।
ਇਹਨਾਂ ਲਿਖਤਾਂ ਤੋਂ ਇਹਨਾਂ ਠੱਗਾਂ ਦੀ ਖੁੰਖਾਰਤਾ ਸਾਹਮਣੇ ਦਿਸ ਪੈਂਦੀ ਹੈ। ਬੜੇ ਕਮਾਲ ਦੀ ਗੱਲ ਹੈ ਕਿ ਤਕਰੀਬਨ ਠੱਗਾਂ ਨੇ ਸਾਢੇ ਪੰਜ ਸੌ ਸਾਲ ਇੱਕ ਦਹਿਸ਼ਤ, ਇੱਕ ਖੁੰਖਾਰਤਾ ਦਾ ਮਾਹੌਲ ਬਣਾਈ ਰੱਖਿਆ, ਪਰ ਸਾਢੇ ਪੰਜ ਸੌ ਸਾਲ ਦੇ ਇੰਨੇ ਲੰਮੇ ਸਮੇਂ ਦੇ ਵਿੱਚ ਵੀ ਹਕੂਮਤਾਂ ਨੂੰ ਇਹਨਾਂ ਦੀ ਭਿਨਸਕ ਨਹੀਂ ਪਈ। ਇਹਨਾਂ ਦਾ ਕੰਮ ਇੰਨਾ ਪਲਾਨਡ ਤਰੀਕੇ ਨਾਲ ਹੁੰਦਾ ਕਿ ਇਹ ਆਪਣੇ ਪਿੱਛੇ ਕੋਈ ਵੀ ਸਬੂਤ ਨਹੀਂ ਛੱਡਦੇ ਸਨ। ਸਗੋਂ ਹਕੂਮਤਾਂ ਨੂੰ, ਸਰਕਾਰਾਂ ਨੂੰ ਇਹਨਾਂ ਠੱਗਾਂ ਦਾ ਇੰਨਾ ਡਰ ਹੁੰਦਾ ਕਿ ਕਿਤੇ ਨਾ ਕਿਤੇ ਰਾਹ ਦੇ ਵਿੱਚ ਸਾਡਾ ਕੋਈ ਸਾਜੋ ਸਮਾਨ ਜਾਂ ਅਸਲਾ ਨਾ ਖੋਹ ਲੈਣ। ਆਪ ਜੀ ਹੈਰਾਨ ਹੋਵੋਗੇ, ਇਹਨਾਂ ਠੱਗਾਂ ਦੀ ਗ੍ਰਿਫਤ ਵਿੱਚ ਜੋ ਜੋ ਵੀ ਆਇਆ ਉਸ ਦਾ ਦੁਬਾਰਾ ਕਦੀ ਵੀ ਥਹੁ ਪਤਾ ਨਹੀਂ ਲੱਗਾ। ਇੱਥੋਂ ਤੱਕ ਕਿ ਸਰਕਾਰੀ ਹਕੂਮਤ ਦੇ ਅਤੇ ਆਮ ਵਪਾਰੀਆਂ ਦੇ ਕਾਫਲਿਆਂ ਦੇ ਕਾਫਲੇ ਹੀ ਇਹ ਗਾਇਬ ਕਰ ਦਿੰਦੇ ਅਤੇ ਬਾਅਦ ਚੋਂ ਕਦੀ ਵੀ ਉਹਨਾਂ ਦਾ ਕੋਈ ਥਹੁ ਪਤਾ ਨਹੀਂ ਲੱਭਦਾ, ਕੋਈ ਨਿਸ਼ਾਨਦੇਹੀ ਨਹੀਂ ਹੁੰਦੀ ਅਤੇ ਠੱਗ ਵੀ ਕਿਸੇ ਦੇ ਹੱਥੇ ਨਹੀਂ ਆਉਂਦੇ। ਸਾਢੇ ਪੰਜ ਸੌ ਸਾਲ ਤੱਕ ਕਿਸੇ ਨੂੰ ਪਤਾ ਹੀ ਨਹੀਂ ਸੀ ਕਿ ਕੌਣ ਠੱਗ ਹੈ ਤੇ ਕੌਣ ਆਮ ਆਦਮੀ। ਇੰਨੇ ਪਲਾਨਡ ਤਰੀਕੇ ਨਾਲ ਇਹਨਾਂ ਦੀ ਹਕੂਮਤਾਂ ਬਦਲਦੀਆਂ ਗਈਆਂ ਤੇ ਸਮਾਂ ਆ ਗਿਆ ਅੰਗਰੇਜ਼ੀ ਸਰਕਾਰ ਦਾ। ਇੱਕਾ ਦੁੱਕਾ ਤੇ ਮਨੁੱਖ ਗਾਇਬ ਹੁੰਦੇ ਰਹੇ, ਸਰਕਾਰ ਨੂੰ ਸ਼ਿਕਾਇਤਾਂ ਆਉਣ ਲੱਗੀਆਂ, ਪਰ ਹੈਰਾਨੀ ਉਦੋਂ ਹੋਈ ਕਿ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਮਾਮਲੇ ਜਿਹੜੇ ਨੇ ਉਹ ਗਾਇਬ ਹੋਏ ਮਨੁੱਖਾਂ ਦੇ ਸਾਹਮਣੇ ਆਏ। ਇੱਥੇ ਬਸ ਨਹੀਂ, ਸਰਕਾਰ ਨੂੰ ਕੰਨ ਉਦੋਂ ਹੋਏ ਜਦੋਂ ਅੰਗਰੇਜ਼ੀ ਸਰਕਾਰ ਦੇ ਖੁਦ ਦੇ ਕਾਫਲੇ ਗਾਇਬ ਹੋਣੇ ਸ਼ੁਰੂ ਹੋ ਗਏ। ਉਸ ਵੇਲੇ ਇਸ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਇਹ ਕਿਹੜਾ ਗਰੋਹ ਹੈ। ਇੰਨੀ ਸਫਾਈ, ਦੂਰਦਰਸ਼ਤਾ ਅਤੇ ਤੀਕਸ਼ਣ ਬੁੱਧੀ ਨਾਲ ਇਹ ਸਾਰੇ ਇੱਕ ਲੰਮਾ ਸਮਾਂ ਗੁਜ਼ਰਦਾ ਗਿਆ। ਅਠਾਰਾਂ ਸੌ ਵੀਹ ਦੇ ਵਿੱਚ ਅੰਗਰੇਜ਼ੀ ਸਰਕਾਰ ਨੇ ਇਸ ਪਾਸੇ ਪੂਰੇ ਜ਼ੋਰ ਨਾਲ ਧਿਆਨ ਦਿੱਤਾ। ਕਾਰਨ ਕੀ ਸੀ? ਕਿ ਕਿਤੇ ਅੰਗਰੇਜ਼ੀ ਸਰਕਾਰ ਦੀਆਂ ਜੜ੍ਹਾਂ ਤੇ ਹਕੂਮਤ ਨਾ ਹਿਲ ਜਾਵੇ। ਇਸ ਕੇਸ ਨੂੰ ਮੁੱਖ ਰੱਖਦਿਆਂ ਅੰਗਰੇਜ਼ੀ ਸਰਕਾਰ ਨੇ ਇੱਕ ਗੁਪਤ ਖੂਫੀਆ ਵਿਭਾਗ ਬਣਾਇਆ, ਜਿਸ ਨੂੰ ਇਸ ਦੀ ਸਾਰੀ ਜ਼ਿੰਮੇਵਾਰੀ ਦਿੱਤੀ ਗਈ ਅਤੇ ਇਹੀ ਖੂਫੀਆ ਵਿਭਾਗ ਅੱਗੇ ਚੱਲ ਕੇ ਆਈ ਬੀ, ਸੀ I D ਦੇ ਨਾਂ ਦੇ ਨਾਲ ਪ੍ਰਚਲਿਤ ਹੋਇਆ। ਇਸ ਖੂਫੀਆ ਵਿਭਾਗ ਦੀ ਜ਼ਿੰਮੇਵਾਰੀ ਆਪਣੇ ਇੱਕ ਹੋਣਹਾਰ ਅਫਸਰ ਵਿਲੀਅਮ ਹੈਨਰੀ ਸਲੀਮਨ ਨੂੰ ਦਿੱਤੀ ਗਈ ਅਤੇ ਉਸ ਨੇ ਬੜੀ ਆਪਣੀ ਸਿਆਣਪ ਦੇ ਨਾਲ ਇਸ ਕੇਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਦੀ ਤਹਿ ਤੱਕ ਪਹੁੰਚਦਿਆਂ ਪਹੁੰਚਦਿਆਂ ਕਈ ਸਾਲ ਲੱਗ ਗਏ। ਤਕਰੀਬਨ ਚੌਦਾਂ ਸਾਲ ਦੀ ਕੜੀ ਮਿਹਨਤ ਬਾਅਦ ਸਲੀਮਨ ਨੇ ਜਿੱਥੇ ਆਪ ਠੱਗਾਂ ਦੇ ਤੌਰ ਤਰੀਕੇ ਸਿੱਖੇ, ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ, ਚੌਦਾਂ ਸਾਲ ਦੀ ਤਫਤੀਸ਼ ਤੋਂ ਬਾਅਦ ਇੱਕ ਠੱਗ ਸਲੀਮਨ ਦੇ ਹੱਥੇ ਚੜ੍ਹਿਆ। ਤੇ ਬਸ ਫੇਰ ਕੀ ਸੀ, ਉਸ ਠੱਗ ਨੂੰ ਗ੍ਰਿਫਤਾਰ ਕਰਕੇ ਜਦੋਂ ਟੌਰਚਰ ਕੀਤਾ ਗਿਆ, ਸਾਰੀਆਂ ਹੱਦਾਂ ਪਾਰ ਕੀਤੀਆਂ ਗਈਆਂ, ਉਸ ਠੱਗ ਨੇ ਜੋ ਬਿਆਨ ਦਿੱਤਾ, ਉਸ ਬਿਆਨ ਦੇ ਨਾਲ ਸਾਰੀ ਅੰਗਰੇਜ਼ੀ ਸਰਕਾਰ ਦੀ ਰੂਹ ਕੰਬ ਉੱਠੀ। ਇਸ ਠੱਗ ਦਾ ਨਾਂ ਸੀ ਅਮੀਰ ਅਲੀ। ਅਮੀਰ ਅਲੀ ਦੇ ਬਿਆਨ ਲੈਣ ਵਾਸਤੇ ਖੁਦ ਸੁਪਰਿੰਟੈਂਡੈਂਟ ਆਫ ਪੁਲਿਸ ਫਿਲਿਪਸ ਮੈਡਾਫਸ ਟੇਲਰ ਦੀ ਡਿਊਟੀ ਲਗਾਈ ਗਈ। ਜਦੋਂ ਟੇਲਰ ਨੇ ਆਣ ਕੇ ਅਮੀਰ ਅਲੀ ਨਾਲ ਗੱਲਬਾਤ ਕੀਤੀ ਤੇ ਉਸ ਨੇ ਅਮੀਰ ਅਲੀ ਨੂੰ ਪੁੱਛਿਆ ਕਿ ਤੁਸੀਂ ਕਿੰਨੇ ਜਾਣਿਆਂ ਨੂੰ ਮੌਤ ਦੇ ਘਾਟ ਉਤਾਰਿਆ ਹੈ? ਤੇ ਆਪ ਜੀ ਦੀ ਹੈਰਾਨੀ ਦੀ ਹੱਦ ਨਹੀਂ ਰਹੇਗੀ ਜਦੋਂ ਉਸਨੇ ਮੁਸਕਰਾ ਕੇ ਕਿਹਾ, "वो तो साहब आपने पकड़ लिया, मैंने तो सोचा था कि कम से कम हजार लोगों को मौत के घाट उतारूंगा, पर आपने लगभग सात सौ उन्नीस तक ही पहुंचने दिया।" ਇਹ ਗੱਲ ਸੁਣ ਕੇ ਸੁਪਰਿੰਟੈਂਡੈਂਟ ਆਫ ਪੁਲਿਸ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਸਨੇ ਸੋਚਿਆ ਕਿ ਇਹ ਬਹੁਤ ਸ਼ਾਤਿਰ ਬੰਦਾ ਹੈ ਤੇ ਝੂਠ ਬੋਲ ਰਿਹਾ ਹੈ। ਪਰ ਜਦੋਂ ਅਮੀਰ ਅਲੀ ਨੇ ਦੱਸਿਆ ਕਿ ਉਹਨੇ ਕਿੱਥੇ-ਕਿੱਥੇ ਬੰਦੇ ਮਾਰ ਕੇ ਦਫਨ ਕੀਤੇ ਹਨ ਅਤੇ ਉਹਨਾਂ ਦੀਆਂ ਕਬਰਾਂ ਪੁੱਟੀਆਂ ਗਈਆਂ, ਕਬਰਾਂ ਪੁੱਟਦਿਆਂ ਸਾਰ ਜਦੋਂ ਅੰਗਰੇਜ਼ ਸਰਕਾਰ ਨੇ ਲਗਭਗ ਡੇਢ ਸੌ ਬੰਦਿਆਂ ਦੇ ਕੰਕਾਲ ਉਹਨਾਂ ਕਬਰਾਂ ਵਿੱਚੋਂ ਪੁੱਟੇ ਤੇ ਉਸ ਸਰਕਾਰ ਅਸ਼ ਅਸ਼ ਕਰਨ ਉੱਠੀ। ਖੁਦਾਈ ਉੱਥੇ ਰੋਕ ਦਿੱਤੀ ਗਈ ਅਤੇ ਅਮੀਰ ਅਲੀ ਦੇ ਹਰ ਇੱਕ ਬਿਆਨ ਉੱਤੇ ਸੱਚ ਮੰਨਣਾ ਉਹਨਾਂ ਵਾਸਤੇ ਮਜਬੂਰੀ ਹੋ ਗਈ। ਇਸੇ ਤਰੀਕੇ ਨਾਲ ਹੀ ਠੱਗ ਪ੍ਰਣਾਲੀ ਦੇ ਵਿੱਚ ਇੱਕ ਹੋਰ ਨਾਮ ਆਉਂਦਾ ਹੈ, ਜਿਸ ਦਾ ਨਾਮ ਹੈ ਬਹਿਰਾਮ ਖਾਨ। ਤੇ ਇਹ ਉਹ ਠੱਗ ਹੈ ਜਿਸ ਦਾ ਨਾਂ Guinness Book of World Record ਵਿੱਚ ਇਹ ਸਭ ਤੋਂ ਵੱਧ ਕਤਲ ਕਰਨ ਵਾਲੇ ਸੀਰੀਅਲ ਕਿਲਰ ਦੇ ਨਾਮ ਜ਼ਦ ਹੈ। ਦੱਸਿਆ ਜਾਂਦਾ ਹੈ ਕਿ ਇਸ ਬਹਿਰਾਮ ਖਾਨ ਨੂੰ ਵੀ ਅੰਗਰੇਜ਼ੀ ਸਰਕਾਰ ਨੇ ਹੀ ਇਸ ਠੱਗ ਨੂੰ ਫੜ ਕੇ ਫਾਂਸੀ ਦਿੱਤੀ ਗਈ ਸੀ। ਜਦੋਂ ਇਸ ਦੀ ਤਫਤੀਸ਼ ਕੀਤੀ ਗਈ ਤੇ ਇਸ ਦੇ ਨੌਂ ਸੌ ਇਕੱਤੀ ਤੋਂ ਲੈ ਕੇ ਨੌਂ ਸੌ ਸੈਂਤੀ ਬੰਦਿਆਂ ਨੂੰ ਇਸ ਨੇ ਮੌਤ ਦੇ ਘਾਟ ਉਤਾਰਿਆ ਸੀ। ਇਸ ਦੀ ਤਫਤੀਸ਼ ਦੇ ਵਿੱਚ ਇਕੱਲੇ ਨੇ ਹੀ ਡੇਢ ਸੌ ਬੰਦਿਆਂ ਦਾ ਕਤਲ ਕੀਤਾ ਸੀ ਅਤੇ ਬਾਕੀ ਮਾਮਲਿਆਂ ਦੇ ਵਿੱਚ ਇਹ ਯੋਜਨਾਬੱਧ ਤਰੀਕੇ ਦੇ ਨਾਲ ਵਿੱਚ ਮੌਜੂਦ ਸੀ। ਅਮੀਰ ਅਲੀ ਨੇ ਦੱਸਿਆ ਕਿ ਉਹਨਾਂ ਵਾਸਤੇ ਕਿਸੇ ਬੰਦੇ ਨੂੰ ਮਾਰਨਾ ਇੱਕ ਨਿੰਬੂ ਤੋੜਨ ਜਿੰਨਾ ਸੌਖਾ ਕੰਮ ਹੈ। ਉਹਨਾਂ ਦੀ ਇਸ ਟ੍ਰੇਨਿੰਗ ਦੇ ਵਿੱਚ ਤਕਰੀਬਨ ਦੋ ਮਿੰਟ ਦੇ ਵਿੱਚ ਉਹ ਕਿਸੇ ਵੀ ਬੰਦੇ ਨੂੰ ਮਾਰ ਸਕਦੇ ਹਨ। ਕੱਲਾ ਇੱਕ ਠੱਗ ਘੱਟੋ ਘੱਟ ਬਾਰਾਂ ਤੋਂ ਪੰਦਰਾਂ ਬੰਦਿਆਂ ਨੂੰ ਮਾਰ ਸਕਦਾ ਹੈ। ਇਸ ਠੱਗ ਪ੍ਰਣਾਲੀ ਵਿੱਚ ਹਰ ਇੱਕ ਜਾਤ ਧਰਮ ਦੇ ਲੋਕ ਸ਼ਾਮਲ ਹੁੰਦੇ ਸਨ। ਇਸ ਦੇ ਵਿੱਚ ਹਿੰਦੂ ਵੀ ਹੁੰਦੇ ਸਨ ਅਤੇ ਮੁਸਲਮਾਨ ਵੀ। ਇੱਕ ਖਾਨਾ ਬਦੋਸ਼ ਤੋਂ ਲੈ ਕੇ ਉੱਚ ਰੁਤਬੇ ਦਾ ਮੁਸਲਮਾਨ ਸ਼ੇਖ ਅਤੇ ਇੱਕ ਬਹੁਤ ਵੱਡਾ ਵਪਾਰੀ ਹਿੰਦੂ, ਇਹ ਸਾਰੇ ਜਾਣੇ ਆਪਣੇ ਠੱਗ ਧਰਮ ਨੂੰ ਵੀ ਬੜੀ ਇਮਾਨਦਾਰੀ ਨਾਲ ਨਿਭਾਉਂਦੇ ਸਨ। ਦਿਨ ਦੇ ਉਜਾਲੇ ਦੇ ਵਿੱਚ ਇਹ ਲੋਕਾਂ ਵਿੱਚ ਆਪਣਾ ਕਿਰਤ ਵਿਹਾਰ ਕਰਕੇ ਆਪਣਾ ਰੁਤਬਾ ਬਣਾਉਂਦੇ ਅਤੇ ਰਾਤ ਦੇ ਹਨੇਰਿਆਂ ਵਿੱਚ ਜਾਂ ਲੰਬੀਆਂ ਯਾਤਰਾਵਾਂ ਦੇ ਜਾਣ ਦੇ ਧੋਖੇ ਦੇ ਵਿੱਚ ਇਹ ਬਹੁਤ ਵੱਡੇ ਵੱਡੇ ਕਾਲੇ ਕਾਰੇ ਕਰ ਜਾਂਦੇ। ਅਮੀਰ ਅਲੀ ਨੇ ਦੱਸਿਆ ਕਿ ਠੱਗ ਇੰਨੀ ਵਿਕਸਿਤ ਪ੍ਰਣਾਲੀ ਸੀ ਕਿ ਉਹਨਾਂ ਨੇ ਆਪਣੀ ਇੱਕ ਖੂਫੀਆ ਭਾਸ਼ਾ ਵੀ ਇਜਾਦ ਕੀਤੀ ਸੀ। ਇਸ ਭਾਸ਼ਾ ਦਾ ਨਾਂ ਰਾਮਾਸੀ ਸੀ। ਇਸ ਰਾਮਾਸੀ ਭਾਸ਼ਾ ਦੇ ਵਿੱਚ ਉਹ ਕੋਡ ਵਰਡ ਦੇ ਵਿੱਚ ਗੱਲ ਕਰਦੇ ਤੇ ਉਹਨਾਂ ਦੇ ਸ਼ਿਕਾਰਾਂ ਨੂੰ ਭਿਣਕ ਤੱਕ ਨਾ ਪੈਂਦੀ। ਇਹਨਾਂ ਦੀ ਜ਼ੁਬਾਨ ਦੇ ਵਿੱਚ ਜਦੋਂ ਅੰਤਿਮ ਇਸ਼ਾਰਾ ਦੇਣਾ ਹੁੰਦਾ ਕਿਸੇ ਨੂੰ ਮਾਰਨ ਦਾ, ਉਸ ਨੂੰ ਇਹ ਜਿਰਨੀ ਕਹਿੰਦੇ ਅਤੇ ਉਹ ਅੰਤਿਮ ਇਸ਼ਾਰੇ ਦੇ ਨਾਲ ਹੀ ਦੂਸਰਾ ਸਮਝ ਜਾਂਦਾ। ਕੋਡ ਵਰਡ ਵਜੋਂ ਕਦੀ ਆਖਿਆ ਜਾਂਦਾ, ਪਾਨ ਖਿਲਾਓ, ਗਾਣਾ ਬਜਾਓ, ਹੁੱਕਾ ਪਿਲਾਓ, ਸੂਰਤੀ ਖਿਲਾਓ ਔਰ ਗਾਣਾ ਸੁਣਾਓ। ਇਸ ਇਸ਼ਾਰੇ ਦੇ ਨਾਲ ਹੀ ਪਲਕ ਝਪਕਦਿਆਂ ਠੱਗ ਆਪਣੇ ਸ਼ਿਕਾਰ ਤੇ ਟੁੱਟ ਪੈਂਦਾ। ਇਹ ਫਿਰ ਆਪਣਾ ਸਭ ਤੋਂ ਵੱਡਾ ਹਥਿਆਰ ਜੋ ਸਭ ਤੋਂ ਵੱਧ ਇਹ ਯੂਜ਼ ਕਰਦੇ ਬੰਦੇ ਨੂੰ ਮਾਰਨ ਵਾਸਤੇ, ਉਹ ਸੀ ਇਹਨਾਂ ਦਾ ਤੀਹ ਇੰਚਾਂ ਦਾ ਲੰਮਾ ਰੁਮਾਲ। ਇਸ ਰੁਮਾਲ ਦੇ ਨੁੱਕਰਾਂ ਦੇ ਉੱਤੇ, ਕੋਨਿਆਂ ਦੇ ਉੱਤੇ ਛੋਟੇ-ਛੋਟੇ ਇਹਨਾਂ ਨੇ ਪੱਥਰ ਬੰਨੇ ਹੁੰਦੇ, ਤਾਂ ਕਿ ਜਦੋਂ ਕਿਸੇ ਵੀ ਮਨੁੱਖ ਦੇ ਗਲੇ ਵਿੱਚ ਇਹਨੂੰ ਪੀਚ ਕੇ ਉਹਦਾ ਗਲਾ ਘੁੱਟਣਾ ਹੈ ਤੇ ਕੱਸ ਜਿਹੜੀ ਉਹ ਪੱਥਰਾਂ ਦੇ ਨਾਲ ਜ਼ਿਆਦੀ ਪੈ ਜਾਵੇ। ਅਤੇ ਸੈਂਟਰ ਵਿੱਚ ਇਸ ਰੁਮਾਲ ਦੇ ਇੱਕ ਸਿੱਕਾ ਰੱਖਿਆ ਜਾਂਦਾ, ਜਿਹੜਾ ਸਾਹ ਰਗ ਦੇ ਵਿੱਚ ਆਣ ਕੇ ਦੱਬ ਦਿੰਦਾ ਤੇ ਸ਼ਿਕਾਰ ਦੇ ਮੂੰਹੋਂ ਆਵਾਜ਼ ਤੱਕ ਨਾ ਨਿਕਲਣ ਦਿੰਦਾ। ਇਸ ਤਰੀਕੇ ਨਾਲ ਇਹ ਪਲਕ ਝਪਕਦਿਆਂ ਹੀ ਆਪਣੇ ਸ਼ਿਕਾਰ ਨੂੰ ਪਾਰ ਬੁਲਾ ਦਿੰਦੇ। ਅਤੇ ਇਹ ਸਭ ਕਾਰਾ ਇੰਨੀ ਜਲਦਬਾਜ਼ੀ 'ਚ ਤੇ ਛੇਤੀ ਸ਼ਾਤਰਤਾ ਨਾਲ ਕਰਦੇ ਕਿ ਪਿੱਛੋਂ ਕਿਸੇ ਵੀ ਸਬੂਤ ਨੂੰ ਇਹ ਨਾ ਛੱਡਦੇ, ਸਾਰੇ ਸਬੂਤ ਸਾਫ਼ ਕਰ ਦਿੰਦੇ। ਇਹਨਾਂ ਠੱਗ ਦੇ ਕੰਮ ਕਰਨ ਦਾ ਇੱਕ ਇੱਕ ਵਿਧੀ ਵਿਧਾਨ ਸੀ ਅਤੇ ਇਹ ਉਸ ਨੂੰ ਬੜੀ ਇਮਾਨਦਾਰੀ ਦੇ ਨਾਲ ਫੋਲੋ ਕਰਦੇ। ਇਹ ਕਿਸੇ ਵੀ ਕੰਮ ਤੇ ਜਾਣ ਤੋਂ, ਭਾਵ ਕਿਸੇ ਨੂੰ ਕਿਸੇ ਮੁਹਿੰਮ ਤੇ ਜਾਣ ਤੇ, ਕਿਸੇ ਨੂੰ ਲੁੱਟਣ ਵੇਲੇ ਜਾਣ ਤੋਂ ਪਹਿਲਾਂ ਇਹ ਪਾਠ ਪੂਜਾ ਕਰਦੇ। ਇਹ ਸਾਰੇ ਠੱਗ, ਭਾਵੇਂ ਕੋਈ ਹਿੰਦੂ ਹੋਵੇ ਭਾਵੇਂ ਮੁਸਲਮਾਨ, ਇਹ ਮਾਂ ਕਾਲੀ ਨੂੰ ਮੰਨਦੇ ਤੇ ਉਸ ਦੀ ਪੂਜਾ ਕਰਦੇ। ਜਦੋਂ ਕਿਸੇ ਵੀ ਕੰਮ ਤੇ ਜਾਂਦੇ ਤੇ ਇਹ ਉਸ ਨੂੰ ਜਤਈ ਤੇ ਜਾਣਾ ਆਖਦੇ। ਜਿਸ ਹਥਿਆਰ ਦੇ ਨਾਲ ਇਹ ਟੋਆ ਪੁੱਟਦੇ ਨੇ, ਉਸ ਨੂੰ ਇਹ ਕੱਸੀ ਕਹਿੰਦੇ ਨੇ। ਉਸ ਕੱਸੀ ਦੀ ਵੀ ਪੂਜਾ ਕੀਤੀ ਜਾਂਦੀ। ਉਹ ਕੱਸੀ ਖੜੇ ਰੂਪ ਵਿੱਚ ਰੱਖੀ ਜਾਂਦੀ। ਉਸ ਕੱਸੀ ਦੇ ਉੱਤੇ ਗੁੜ ਦਾ ਸ਼ਰਬਤ ਪਾ ਕੇ ਉਸ ਨੂੰ ਨਵਾਲਿਆ ਜਾਂਦਾ। ਉਸ ਤੋਂ ਬਾਅਦ ਉਸ ਦੇ ਉੱਤੇ ਦਹੀਂ ਪਾਇਆ ਜਾਂਦਾ। ਦਹੀਂ ਪਾਉਣ ਤੋਂ ਬਾਅਦ ਉਹਦੇ ਤੇ ਸ਼ਰਾਬ ਪਾਈ ਜਾਂਦੀ। ਸ਼ਰਾਬ ਪਾਉਣ ਤੋਂ ਬਾਅਦ ਉਹਦੇ ਉੱਤੇ ਤਿਲ, ਜੌਂ, ਪਾਨ ਅਤੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ। ਇਸ ਕੱਸੀ ਦੀ ਚੁੰਝ ਦੇ ਉੱਤੇ ਸੱਤ ਵਾਰਾਂ ਸੰਧੂਰ ਦਾ ਟਿੱਕਾ ਲਾਇਆ ਜਾਂਦਾ। ਇਸ ਕੱਸੀ ਨੂੰ ਫੜ ਕੇ ਤਾਂਹ ਚੁੱਕ ਕੇ ਸਾਰੇ ਜਾਣੇ ਇੱਕ ਸੁਰ ਵਿੱਚ ਕਹਿੰਦੇ, ਸਾਰੇ ਬੋਲਦੇ, ਜੈ ਦੇਵੀ ਮਾਈ ਕੀ। ਜਦੋਂ ਇਹਨਾਂ ਕਾਰਵਾਈ ਪਾਉਣੀ ਹੁੰਦੀ, ਜਤਈ ਤੇ ਜਾਣਾ ਹੁੰਦਾ ਤੇ ਠੱਗ ਆਪਣੀ ਪੂਰੀ ਪਲਾਨਿੰਗ ਦੇ ਨਾਲ ਕੰਮ ਕਰਦੇ। ਜਤਈ ਤੇ ਜਾਣ ਵੇਲੇ ਅਕਸਰ ਹੀ ਇਹਨਾਂ ਦੇ ਗਰੁੱਪ ਜਿਹੜੇ ਤਿੰਨ ਹਿੱਸਿਆਂ ਦੇ ਵਿੱਚ ਹੁੰਦੇ ਸਨ। ਇੱਕ ਗਰੁੱਪ ਅੱਗੇ ਚੱਲਦਾ, ਇੱਕ ਗਰੁੱਪ ਵਿਚਕਾਰ ਜਿਸ ਕਾਫਲੇ ਦੇ ਇਹਨਾਂ ਨੇ ਵਾਰਦਾਤ ਕਰਨੀ ਹੁੰਦੀ ਉੱਥੇ, ਤੇ ਇੱਕ ਗਰੁੱਪ ਜਿਹੜਾ ਪਿੱਛੇ ਚੱਲਦਾ, ਜਿਹੜਾ ਪਿੱਛੋਂ ਧਿਆਨ ਰੱਖਦਾ ਸਾਰੀ ਕਾਰਵਾਈ ਦੇ ਉੱਤੇ, ਕਿਸੇ ਖਤਰੇ ਦੇ ਉੱਤੇ। ਇਹਨਾਂ ਗਰੁੱਪਾਂ ਦੇ ਵਿੱਚ ਠੱਗਾਂ ਦੀ ਗਿਣਤੀ ਵੀਹ ਤੋਂ ਲੈ ਕੇ ਪੰਜਾਹ ਤੱਕ ਹੁੰਦੀ ਸੀ। ਜਿਸ ਤਰੀਕੇ ਦਾ ਵੀ ਕੋਈ ਕਾਫਲਾ ਹੋਵੇ, ਉਹਦੇ ਤੇ ਇਹ ਨਿਰਧਾਰਤ ਕਰਦੇ ਸਨ ਕਿ ਕਿੰਨੇ ਕਿੰਨੇ ਬੰਦੇ ਕਿਹੜੇ ਕਿਹੜੇ ਕਾਫਲੇ ਦੇ ਵਿੱਚ ਰਹਿਣਗੇ।